ਮਹੀਨਾ ਕੁ ਪਹਿਲੋਂ ਇਸ ਨੌਜਵਾਨ ਦਾ ਹੋਇਆ ਸੀ ਵਿਆਹ। ਦੋ ਦੋਸਤ ਕਾਰ ਲੈ ਕੇ ਗਏ ਸੀ ਬਾਜ਼ਾਰ, ਲੇਕਿਨ ਰਸਤੇ ਵਿੱਚ ਉਡੀਕ ਰਿਹਾ ਸੀ ਯਮਰਾਜ। ਜੀ ਹਾਂ, ਅਵਾਰਾ ਪਸ਼ੂਆਂ ਕਰਕੇ ਫੇਰ ਇੱਕ ਦਰਦਨਾਕ ਹਾਦਸਾ ਹੋ ਚੁੱਕਾ ਹੈਗਾ ਆ। ਦੋ ਯਾਰ ਦੋਸਤ ਜਿਹੜੇ ਹੈਗੇ ਸੀ, ਕਾਰ ਤੇ ਕਿਤੇ ਜਾ ਰਹੇ ਸੀ, ਸਾਹਮਣੇ ਪਾਸਿਓਂ ਇੱਕ ਅਵਾਰਾ ਪਸ਼ੂ ਸਾਹਮਣੇ ਆ ਗਿਆ ਗੱਡੀ ਦੇ। ਉਹਨੂੰ ਬਚਾਉਂਦੇ ਬਚਾਉਂਦੇ ਇਹਨਾਂ ਵੱਲੋਂ ਗੱਡੀ ਸਾਈਡ ਵੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਜਾ ਟਕਰਾਈ ਕਿਸੇ ਚੀਜ਼ ਦੇ ਨਾਲ, ਕਹਿਣ ਦਾ ਮਤਲਬ ਕਿਸੇ ਦਰਖਤ ਦੇ ਨਾਲ ਟਕਰਾਈ, ਜਿਸ ਤੋਂ ਬਾਅਦ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਆ। ਤੇ ਪਿੱਛੇ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਗਏ ਕਿ ਕਾਊ ਸੈਸ ਅਵਾਰਾ ਪਸ਼ੂਆਂ ਦਾ ਜਿਹੜਾ ਲੋਕਾਂ ਕੋਲੋਂ ਲਿੱਤਾ ਜਾ ਰਿਹਾ ਹੈਗਾ, ਤੁਸੀਂ ਇੱਕ ਛੋਟੀ ਤੋਂ ਛੋਟੀ ਚੀਜ਼ ਖਰੀਦਦੇ ਹੋ ਤਾਂ ਤੁਹਾਨੂੰ ਉਹਦਾ ਕਾਊ ਸੈਸ ਦੇਣਾ ਪੈਂਦਾ ਹੈਗਾ ਆ, ਲੇਕਿਨ ਉਹ ਕਾਊ ਸੈਸ ਜਾਂਦਾ ਕਿੱਥੇ ਪਿਆ ਆ, ਇਹ ਸਵਾਲ ਅਜੇ ਤੱਕ ਸਿਰਫ ਕੁਐਸਚਨ ਮਾਰਕ ਹੀ ਹੈਗਾ ਆ। ਸਰਕਾਰਾਂ ਪੈਸੇ ਤਾਂ ਕੱਟਦੀਆਂ ਆ, ਚਾਹੇ ਤੁਸੀਂ ਬਾਈਕ ਖਰੀਦੋ, ਫਰਿੱਜ ਖਰੀਦੋ, ਟੀਵੀ ਖਰੀਦੋ, ਮੋਟਰਸਾਈਕਲ ਖਰੀਦੋ, ਕਾਰ ਖਰੀਦੋ ਤੇ ਭਾਵੇਂ ਤੁਸੀਂ ਕੋਈ ਵੀ ਚੀਜ਼ ਖਰੀਦੋ, ਤੁਹਾਡਾ ਕਾਊ ਸੈਸ ਕੱਟਿਆ ਹੀ ਜਾ ਰਿਹਾ ਹੈਗਾ ਆ। ਇਹ ਬਿਲਕੁਲ ਸੱਚਾਈ ਹੈਗੀ ਆ, ਲੇਕਿਨ ਉਹ ਜਾ ਕਿੱਥੇ ਰਿਹਾ ਆ? ਇਹ ਲੀਡਰਾਂ ਦੇ ਢਿੱਡਾਂ 'ਚ ਜਾ ਰਿਹਾ ਹੈਗਾ, ਜਿਹਦੇ ਕਰਕੇ ਉਹ ਖਾਈ ਜਾ ਰਹੇ ਤੇ ਇੱਥੇ ਪੈਸਾ ਨਹੀਂ ਲੱਗਣ ਦੇ ਪਏ। ਅੰਮ੍ਰਿਤਸਰ ਦੀ ਗੱਲ ਕਰੀਏ ਕਿ ਕਈ ਸਮਾਜ ਸੇਵਾਂ ਵੱਲੋਂ ਇਹ ਆਵਾਜ਼ ਚੁੱਕੀ ਗਈ ਸੀ, ਧਰਨੇ ਪ੍ਰਦਰਸ਼ਨ ਕੀਤੇ ਗਏ ਸੀ, ਲੇਕਿਨ ਮਿਲਦਾ ਕੀ ਸੀ? ਸਿਰਫ ਇੱਕ ਆਸ਼ਵਾਸਨ ਤੇ ਅਸੀਂ ਤੁਹਾਨੂੰ ਇਸ ਦੇ ਬਾਰੇ ਦੱਸਾਂਗੇ, ਦੱਸਾਂਗੇ ਕਿ ਸਿਰਫ ਦੱਸਾਂਗੇ ਵਾਲਾ ਕੰਮ ਹੀ ਰਹਿ ਜਾਂਦਾ ਹੈਗਾ ਸੀ। ਮਾਹੌਲ ਉਸ ਵੇਲੇ ਸ਼ਾਂਤ ਕਰਵਾ ਦਿੱਤਾ ਜਾਂਦਾ ਸੀ ਕਿ ਮੁੜ ਕੇ ਕੁਛ ਵੀ ਉਹਦਾ ਨਹੀਂ ਨਤੀਜਾ ਨਿਕਲਦਾ ਸੀ, ਜਿਹਦੀ ਪਰੇਸ਼ਾਨੀ ਆਮ ਲੋਕਾਂ ਨੂੰ ਦੇਖਣੀ ਪੈਂਦੀ ਆ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤੇ ਸੜਕਾਂ ਉੱਤੇ ਅਵਾਰਾ ਪਸ਼ੂ ਇੰਜ ਘੁੰਮਦੇ ਆ ਜਿਵੇਂ ਕਿ ਉਹ ਪੈਲੀਆਂ ਦੇ ਵਿੱਚ ਕਹਿ ਲਓ ਜਾਂ ਫਿਰ ਪਾਰਕਿੰਗ ਦੇ ਵਿੱਚ ਘੁੰਮਦੇ ਪਏ ਹੈਗੇ ਆ। ਪਿੰਡਾਂ ਦੇ ਵਿੱਚੋਂ ਕਈ ਲੋਕ ਅਵਾਰਾ ਪਸ਼ੂਆਂ ਨੂੰ ਸ਼ਹਿਰਾਂ ਦੇ ਵਿੱਚ ਛੱਡ ਜਾਂਦੇ ਹੈਗੇ ਨੇ, ਜਿਸ ਤੋਂ ਬਾਅਦ ਉਹ ਸ਼ਹਿਰਾਂ ਦੇ ਵਿੱਚ ਥਾਂ ਥਾਂ ਤੇ ਗਲੀਆਂ ਚੁਰਾਹਿਆਂ ਦੇ ਵਿੱਚ ਘੁੰਮ ਘੁੰਮ ਕੇ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ ਤੇ ਕਈ ਵਾਰੀ ਤਾਂ ਵੱਡੀ ਕਾਂਡ ਵੀ ਹੋ ਜਾਂਦਾ ਹੈਗਾ ਆ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਕਰਕੇ ਦੱਸਿਓ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।